ਉਹ ਬੈਠੇ ਝੰਡੇ ਚੱਕੀ ਬਾਹਰ, ਪੀਆਰ ਕਰੋ ਜੀ, ਕੰਮ ਦੇ ਦਿਓ ਜੀ। ਮੈਂ ਕਹਿੰਦਾ ਛਿੱਤਰ ਫੇਰੋ। ਯਾਰ ਗੱਲ ਜਿਹੜੀ ਧਰਤੀ ਖਾਤਰ ਅਸੀਂ ਇੱਥੇ ਸਿਰ ਦਿੱਤੇ ਆ, ਜਿਹੜੀ ਧਰਤੀ ਲਈ ਖੂਨ ਡੋਲਿਆ, ਸਾਨੂੰ ਉਸ ਧਰਤੀ ਤੋਂ ਕੱਢਿਆ ਜਾ ਰਿਹਾ। ਬਹੁਤਿਆਂ ਦੇ ਬਾਹਰਲਿਆਂ ਦੇ ਗੱਲਾਂ ਮੇਰੀਆਂ ਕੌੜੀਆਂ ਲੱਗਣਗੀਆਂ। ਕਿਉਂ ਬਈ? ਉਦੋਂ ਤੁਹਾਨੂੰ ਜਮਾ ਚੂੰਡ ਕੇ ਨਿਚੋੜ ਕੇ ਐ ਮਾਰਨਗੇ ਭਗਾ ਕੇ ਵੀ ਚੱਲ ਓਏ, ਮੈਂ ਮੈਂ ਨਿੰਬੂ ਨਿਚੋੜ ਕੇ ਸਿੱਟਦੇ ਵੀ ਚੱਲ ਪਿੱਛੇ। ਉੱਥੇ ਤੁਸੀਂ ਰਹਿਣ ਨਹੀਂ ਦੇਣਾ ਉਹਨਾਂ ਨੇ, ਇੱਥੇ ਆਓਗੇ ਇੱਥੇ ਕਬਜ਼ੇ ਹੋ ਚੁੱਕੇ ਹੋਣੇ। ਯਾਰ ਗੱਲ ਜਿਹੜੀ ਧਰਤੀ ਖਾਤਰ ਅਸੀਂ ਇੱਥੇ ਸਿਰ ਦਿੱਤੇ ਆ, ਜਿਹੜੀ ਧਰਤੀ ਲਈ ਖੂਨ ਡੋਲਿਆ, ਸਾਨੂੰ ਉਸ ਧਰਤੀ ਤੋਂ ਕੱਢਿਆ ਜਾ ਰਿਹਾ, ਬੇਗਾਨਾ ਕੀਤਾ ਜਾ ਰਿਹਾ, ਅੰਦਰ ਐ ਇੱਕ ਧੱਕਿਆ ਯਾਰ ਜਮੇ ਤੁਹਾਨੂੰ ਐ ਸੰਗੇੜਤਾ। ਪੰਜਾਬ ਤਾਂ ਪਹਿਲਾਂ ਹੀ ਵੱਢ ਟੁੱਕ ਕੇ ਕਿੱਥੇ ਤੋਂ ਕਿੱਥੇ ਆ ਗਿਆ। ਹੁਣ ਆਹ ਪੰਜਾਬ ਵੀ ਸਾਡੇ ਪੱਲੇ ਨਹੀਂ। ਸਾਡੇ ਚੰਡੀਗੜ੍ਹ ਲੱਗਦਾ ਪੰਜਾਬ ਦਾ, ਸਾਡੀ ਬੋਲੀ ਰਹੀ ਉੱਥੇ, ਸਾਡੀਆਂ ਨੌਕਰੀਆਂ ਰਹੀਆਂ ਉੱਥੇ। ਹੁਣ ਆਹ ਸਾਰਾ ਇਸ ਏਰੀਏ ਨੂੰ ਹੋ ਤੁਰੇ, ਸਾਰਾ ਸਾਰਾ ਲੁਧਿਆਣੇ ਦਾ ਹਾਲ ਦੇਖ ਲਓ ਕੀ ਹੋ ਗਿਆ। ਮੈਨੂੰ ਨਾ ਅੱਜ ਇੱਕ ਮੇਰਾ ਮਿੱਤਰ ਆ, ਇਹਨੇ ਗੱਲ ਸੁਣਾਈ, ਕਹਿੰਦਾ ਕਹਿੰਦਾ ਇੱਕ ਮੁੰਡਾ ਬੜੇ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਮੇਰੇ ਕੋਲੇ ਆ ਕੇ ਬੜੇ ਦੁੱਖ ਰੋਂਦਾ ਪੰਜਾਬ ਦੇ। ਕਹਿੰਦਾ ਜਦੋਂ ਮੈਂ ਉਹਦਾ ਪਿਛੋਕੜ ਫਰੋਲਿਆ ਨਾ, ਤਾਂ ਉਹਨੇ ਆਪਣੇ ਘਰੇ ਕਿਰਾਏ ਦੇ ਉੱਤੇ ਇਹ ਕਾਫੀ ਕਮਰੇ ਛੱਤ ਤੇ ਮਤਲਬ ਕਿ ਹੇਠਾਂ ਉੱਤੇ ਕਰਕੇ ਤੇ ਸਾਰੇ ਪ੍ਰਵਾਸੀਆਂ ਨੂੰ ਕਿਰਾਏ ਤੇ ਚਾੜ੍ਹਤੇ। ਅਸੀਂ ਗੱਲਾਂ ਕੀ ਕਰਨੀਆਂ ਤੇ ਸਾਡੇ ਪੱਲੇ। ਮੈਂ ਇਹਨਾਂ ਦਾ ਕਸੂਰ ਮੰਨਦਾ ਪੁਆਧੀਆਂ ਦਾ। ਮਾਰੇ ਤੋਂ ਜੀ ਪੰਜ ਕਰੋੜ ਕਾ ਕਿੱਲਾ ਹੋ ਗਿਆ ਜੀ, ਮਾਰੇ ਦਸ ਕਰੋੜ ਕਾ ਹੋ ਗਿਆ ਜੀ, ਹਾਂ ਤਾਂ ਮੌਜਾਂ ਲੈ ਰਹੇ ਆ ਜੀ, ਲਓ ਲੈ ਲਓ ਮੌਜਾਂ। ਇਹਨਾਂ ਪਿੰਡਾਂ ਦੇ ਵਿੱਚ ਮੈਂ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਵੀ ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਵੀਹ ਵੀਹ ਹਜ਼ਾਰ ਰੁਪਏ ਤੇ ਕਮਰਾ ਚਾੜਿਆ ਹੋਇਆ ਇੱਕ ਕਿਰਾਏ ਤੇ। ਵੀਹ ਹਜ਼ਾਰ ਤੇ ਕਿਵੇਂ? ਇੱਕ ਬੰਦੇ ਤੋਂ ਦੋ ਹਜ਼ਾਰ ਲੈ ਲੈਂਦੇ ਆ, ਦਸ ਬੰਦੇ ਵਾੜ ਦਿੰਦੇ ਆ ਕਮਰੇ 'ਚ। ਜੇ ਦੋ ਕਮਰੇ ਚਾਲੀ ਹਜ਼ਾਰ ਵੱਟਿਆ, ਤਿੰਨ ਕਮਰੇ ਸੱਠ ਹਜ਼ਾਰ ਵੱਟ ਕੇ ਜੇਬ 'ਚ ਪਾ ਕੇ ਆਪ ਕਿੱਥੇ ਰਹਿੰਦੇ ਆ? ਫਲੈਟਾਂ 'ਚ ਕਿਰਾਏ ਤੇ। ਤੁਹਾਡੇ ਘਰ ਹੀ ਦੱਬਣਗੇ ਉਹ, ਹੋਰ ਕੀ ਕਰਨਗੇ? ਜ਼ਿੰਮੇਵਾਰ ਇਹ ਲੋਕ ਨੇ। ਮੈਂ ਕਹਿੰਦਾ ਯਾਰ ਜ਼ਮੀਨ ਦੀ ਮੈਂ ਗੱਲ ਬਹੁਤ ਬੜੇ ਚਿਰ ਚੋਂ ਕਰ ਰਿਹਾ ਵੀ ਜਦੋਂ ਸਾਡੇ ਘਰੇ ਜ਼ਮੀਨ ਵਿਕਦੀ ਨਾ ਸਾਡੇ ਬੰਦੇ ਦੀ, ਸਾਡਾ ਬੰਦਾ ਬਿਮਾਰ ਹੋ ਕੇ ਮੰਜੇ ਤੇ ਪੈ ਜਾਂਦਾ ਸੀ ਵੀ ਮੇਰੀ ਮਾਂ ਵਿਕ ਗਈ। ਜ਼ਮੀਨ ਮਾਂ ਸਾਡੀ। ਗੁਰਬਾਣੀ ਵੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤ ਮਹੱਤ ਹੈ। ਤੇ ਅੱਜ ਯਾਰ ਸਾਡੀਆਂ ਅਸੀਂ ਮਾਵਾਂ ਨੂੰ ਵੇਚ ਕੇ ਤੁਰ ਚੱਲੇ ਆ ਇੱਥੋਂ। ਉਹ ਬੈਠੇ ਝੰਡੇ ਚੱਕੀ ਬਾਹਰ, ਪੀਆਰ ਕਰੋ ਜੀ, ਕੰਮ ਦੇ ਦਿਓ ਜੀ। ਮੈਂ ਕਹਿੰਦਾ ਛਿੱਤਰ ਫੇਰੋ। ਬਹੁਤਿਆਂ ਦੇ ਬਾਹਰਲਿਆਂ ਦੇ ਗੱਲਾਂ ਮੇਰੀਆਂ ਕੌੜੀਆਂ ਲੱਗਣਗੀਆਂ। ਕਿਉਂ ਬਈ? ਕੰਮ ਕਰਨ ਜਾਓ, ਇੱਥੇ ਵਾਪਸ ਆਓ। ਤੁਸੀਂ ਵੇਚ ਕੇ ਜ਼ਮੀਨਾਂ ਇੱਥੋਂ ਕੱਲੇ ਕੱਲੇ ਜਵਾਕ ਹੋ ਤੁਸੀਂ, ਜਿੰਦੇ ਲਾ ਕੇ ਘਰਾਂ ਨੂੰ ਤੁਰ ਗਏ ਬਾਹਰਲੇ ਮੁਲਕਾਂ ਨੂੰ, ਤੇ ਇੱਥੇ ਤੁਸੀਂ ਉਧਰ ਤੁਹਾਨੂੰ ਕੱਢਣਾ ਉਹਨਾਂ ਨੇ। ਯਾਦ ਰੱਖ ਲਓ ਮੇਰੀ ਗੱਲ, ਤੁਹਾਡਾ ਪੈਸਾ ਤੁਹਾਡਾ ਸਰਮਾਇਆ ਉਹਨਾਂ ਨੇ ਖੂੰਝ ਲਿਆ, ਸਾਰਾ ਇਕੱਠਾ ਕਰ ਲਿਆ, ਅਰਬਾਂ ਖਰਬਾਂ ਰੁਪਇਆ ਜ਼ਮੀਨਾਂ ਵੇਚ ਕੇ ਉਸ ਮੁਲਕਾਂ ਦੀ ਤੁਸੀਂ ਇਕਨੋਮੀ ਸੈੱਟ ਕਰਤੀ, ਠੀਕ ਕਰਤੀ। ਤੁਸੀਂ ਉਦੋਂ ਤੁਹਾਨੂੰ ਜਮਾ ਚੂੰਡ ਕੇ ਨਿਚੋੜ ਕੇ ਐ ਮਾਰਨਗੇ ਭਗਾ ਕੇ ਵੀ ਚੱਲ ਓਏ, ਮੈਂ ਆਪਾਂ ਨਿੰਬੂ ਨਿਚੋੜ ਕੇ ਸੁੱਟਦੇ ਵੀ ਚੱਲ ਪਿੱਛੇ। ਉੱਥੇ ਤੁਸੀਂ ਰਹਿਣ ਨਹੀਂ ਦੇਣਾ ਉਹਨਾਂ ਨੇ, ਇੱਥੇ ਆਓਗੇ ਇੱਥੇ ਕਬਜ਼ੇ ਹੋ ਚੁੱਕੇ ਹੋਣੇ ਆ। ਨਾ ਧੋਬੀ ਦੇ ਕੁੱਤੇ ਵਾਲੇ ਨੂੰ ਘਰ ਦੇ ਨਾ ਘਰ ਦੇ ਰਹਿਣੇ। ਸੋਚ ਲਓ, ਮੈਂ ਮਾੜਾ ਨਹੀਂ ਕਹਿੰਦਾ ਬਾਹਰ ਜਾਣ ਨੂੰ, ਮਾੜਾ ਨਹੀਂ ਕਹਿੰਦਾ, ਜਾਓ ਓਏ ਜੀ ਸਦਕੇ ਜਾਓ, ਕਮਾਈਆਂ ਕਰਕੇ ਵਾਪਸ ਆਓ। ਦੂਜੀ ਗੱਲ, ਤੁਹਾਡੇ ਆਈ ਪੀ ਐਸ, ਤੁਹਾਡੇ I S, ਤੁਹਾਡੇ ਪੀ ਪੀ ਐਸ ਕੌਣ ਆ ਓਏ? ਯੂ ਪੀ ਐਸ ਸੀ ਦਾ ਟੈਸਟ ਕੌਣ ਦੇਣ ਜਾਂਦਾ ਹੈਗੇ ਪੰਜਾਬ ਚੋਂ? ਆਉਂਦਾ ਨਜ਼ਰ ਕੋਈ? ਪਿਛਲੇ ਦਿਨਾਂ ਦੇ ਵਿੱਚ ਆਪਾਂ ਕਹਿੰਦੇ ਬਿਹਾਰ ਸਭ ਤੋਂ ਗਰੀਬ ਸੂਬਾ, ਅਨਪੜ੍ਹ ਲੋਕ ਆ ਜੀ, ਉਹ ਤਾਂ ਗਰੀਬ ਲੋਕ ਆ, ਸਭ ਤੋਂ ਜ਼ਿਆਦਾ ਆਈ ਪੀ ਐਸ ਤੇ I S Bihar ਚੋਂ ਨਿਕਲ ਰਹੇ ਆ। ਸਾਡੇ ਵਾਲਾ ਪੜ੍ਹਾਈ ਛੱਡ ਕੇ ਕੋਈ I T sector 'ਚ ਨਹੀਂ ਬੰਦਾ ਜਾ ਰਿਹਾ। ਬਸ ਪੰਜ ਕਰੋੜ ਦਾ ਕਿੱਲਾ ਹੋਇਆ, ਕੀ ਲੋੜ ਆ ਸਾਨੂੰ ਨੌਕਰੀਆਂ ਕਰਨ ਦੀ? ਦਸ ਕਰੋੜ ਦਾ ਕਿੱਲਾ ਹੋ ਗਿਆ, ਇਹ ਦਸ ਪੰਜ ਕਰੋੜ ਨਹੀਂ ਜੇਬਾਂ 'ਚ ਰਹਿਣੇ, ਇਹ ਤਾਂ ਐਂ ਉੱਡ ਜਾਣਗੇ। ਸਮਝਣ ਦੀ ਲੋੜ ਹੈ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਨਾ ਭੱਜੋ, ਨਾ ਭੱਜੋ, ਐਂ ਲਾਈ ਲੱਗ ਨਾ ਬਣੋ, ਐਂ ਤੁਸੀਂ ਤੁਰੇ ਜਾਂਦੇ ਹੋ ਜਿਵੇਂ ਦੇਖੋ ਦੇਖ ਵੀਹ ਵੀਹ ਸਾਲ ਦੀਆਂ, ਅਠਾਰਾਂ ਅਠਾਰਾਂ ਸਾਲ ਦੀਆਂ ਕੱਲੀਆਂ ਕੱਲੀਆਂ ਕੁੜੀਆਂ ਅਸੀਂ ਗੁਆਂਢੀਆਂ ਦੇ ਨਹੀਂ ਭੇਜਦੇ ਯਾਰ, ਇਹ ਬਾਹਰਲੇ ਮੁਲਕਾਂ 'ਚ ਭੇਜਣ ਲੱਗ ਗਏ। ਅੱਛਾ ਉੱਥੇ ਹੋਰ ਦੇਖ ਲਾ, ਸਾਡੇ ਲੋਕ ਐਡੇ ਨਿਖਿੱਧ ਤੇ ਨਿਕੰਮੇ ਤੇ ਘਟੀਆ ਸੋਚ ਦੇ ਬੰਦੇ ਆ, ਉੱਥੇ ਸੱਤਰ ਸੱਤਰ ਸਾਲ ਦੇ ਬਾਬੇ ਵੀਹ ਵੀਹ ਸਾਲ ਦੀਆਂ ਕੁੜੀਆਂ ਨਾਲ ਸ਼ੋਸ਼ਣ ਕਰਦੇ ਆ। ਤੇ ਜਿਹੜੇ ਮੁੰਡੇ ਵਿਚਾਰੇ ਉੱਥੇ ਸਾਡੇ ਕੰਮ ਕਰਦੇ ਆ, ਬਿਲਕਦੇ ਆ, ਸਾਡੇ ਪੰਜਾਬੀ ਬੰਦੇ ਹੀ ਸਾਡੇ ਉਹਨਾਂ ਦਾ ਪੈਸਾ ਮਾਰਦੇ ਆ। ਇਹ ਵੀ ਹਾਲਾਤ ਸਾਡੇ ਉੱਥੇ ਨੌਜਵਾਨਾਂ ਦੇ ਬਣੇ ਹੋਏ ਆ। ਠੀਕ ਆ ਯਾਰ, ਮੈਂ ਮੰਨਦਾ ਕਿਸੇ ਦੀ ਮਜਬੂਰੀ ਹੋ ਸਕਦੀ ਆ ਜਾਣਾ, ਸਾਰਿਆਂ ਦੀ ਮਜਬੂਰੀ ਬਣ ਗਈ। ਪੰਜਾਹ ਕਿੱਲਿਆਂ ਵਾਲਾ ਵੀ ਬਾਹਰ ਦਿਖੂਗਾ, ਤੀਹ ਕਿੱਲਿਆਂ ਵਾਲਾ ਵੀ ਬਾਹਰ ਦਿਖੂਗਾ। ਇੱਥੋਂ ਪਟਵਾਰੀ ਲੱਗੇ ਮੁੰਡੇ, ਇੱਥੋਂ ਪੁਲਿਸ 'ਚ ਭਰਤੀ ਹੋਏ ਮੁੰਡੇ ਛੱਡ ਕੇ ਗਏ ਆ ਬਾਹਰ ਨੂੰ, ਨੌਕਰੀਆਂ ਇੱਥੋਂ ਮਿਲੀਆਂ ਮਲਾਈਆਂ ਨੌਕਰੀਆਂ। ਹੁਣ ਇਹ ਗੱਲਾਂ ਮੇਰੀਆਂ ਕੌੜੀਆਂ ਲੱਗਦੀਆਂ ਭਰਾਵਾ ਇਹਨਾਂ ਲੋਕਾਂ ਨੂੰ, ਠੀਕ ਆ। ਮੈਂ ਤਾਂ ਦੁੱਖ ਰੋ ਰਿਹਾ, ਅੱਜ ਦਿਲ ਦਾ ਦਰਦ ਬਿਆਨ ਕਰ ਰਿਹਾ, ਜੋ ਮੈਂ ਹਾਲਾਤ ਦੇਖ ਰਿਹਾ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਕੀ ਬਣਨੇ ਆ। ਮੈਂ ਬਾਰਾਂ 'ਚ ਕਿਹਾ ਸੀ ਅੱਜ ਤੋਂ ਬਾਰਾਂ ਸਾਲ ਪਹਿਲਾਂ ਕਿ ਪੰਜਾਬ ਦੇ ਲੋਕੋ ਸੰਭਲੋ, ਸਾਡਾ ਪਾਣੀ ਮੁੱਕੂ। ਇਹ ਲੋਕ ਕਹਿੰਦੇ ਪਾਣੀ ਕਿਵੇਂ ਮੁੱਕ ਜੂ, ਪੰਜਾਂ ਪਾਣੀਆਂ ਦੀ ਧਰਤੀ ਆ। ਐਤਕੀ ਮੇਰੇ ਪਿੰਡ 'ਚ ਵੀਹ ਫੁੱਟ ਪਾਣੀ ਥੱਲੇ ਗਿਆ ਇੱਕ ਤਿੰਨਾਂ ਮਹੀਨਿਆਂ 'ਚ, ਜਿਉਂ ਝੋਨਾ ਲੱਗਾ ਵੀਹ ਫੁੱਟ ਪਾਣੀ ਹੇਠਲਾ ਪਾਣੀ ਮੁੱਕ ਰਿਹਾ, ਦਰਿਆਵਾਂ ਦਾ ਪਾਣੀ ਜ਼ਹਿਰ ਬਣਾਤਾ। ਅੱਜ ਲੋਕਾਂ ਨੂੰ ਮਾੜੀ ਮਾੜੀ ਸਮਝ ਆਉਣ ਲੱਗੀ, ਬੰਦਾ ਸਹੀ ਪਿੱਟਦਾ ਸੀ। ਮੈਂ ਪਿੱਟਿਆ ਵੀ ਤੁਹਾਡੀ ਬੋਲੀ ਮਾਰ ਰਹੇ ਆ, ਕੋਈ ਸੁਣਨ ਨੂੰ ਤਿਆਰ ਨਹੀਂ। ਮੈਂ ਪਿੱਟਦਾ ਉਹ ਜ਼ਮੀਨਾਂ ਨਾ ਵੇਚੋ, ਕੋਈ ਸੁਣਨ ਨੂੰ ਤਿਆਰ ਨਹੀਂ। ਪਰ ਇਹਨਾਂ ਲੋਕਾਂ ਕੋਲੇ ਪਛਤਾਉਣ ਨੂੰ ਵੀ ਕੁਛ ਨਹੀਂ ਰਹਿਣਾ, ਮੇਰੀ ਗੱਲ ਯਾਦ ਰੱਖੀ। ਇਸ ਕਰਕੇ ਇਸ ਨਗਰ ਚ ਆਏ ਆ, ਸਮੁੱਚੇ ਪੰਜਾਬੀਆਂ ਨੂੰ, ਆਲੇ ਦੁਆਲੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹਦਾ ਇਹਨਾਂ ਦਾ ਸਾਥ ਦਿਓ। ਲੁੱਟੇ ਪੱਟੇ ਗਏ, ਇਸ ਖਤਮ ਆ ਜਮਾ ਤਾਂ ਇਹਦੀ ਹੋਂਦ ਖਤਮ ਹੈ, ਪਿੰਡ ਦੀ ਜਗਤਪੁਰੇ ਦੀ ਹੋਂਦ ਖਤਮ ਆ। ਇਹਦੇ ਜ਼ਿੰਮੇਵਾਰ ਕੌਣ ਨੇ? ਇਹ ਸਿਆਸਤਦਾਨ ਕੁਲਵੰਤ ਸਿੰਘ ਵਰਗੇ ਆ, ਵੀਰ ਦਵਿੰਦਰ ਵਰਗੇ, ਬਾਦਲ ਨੇ, ਕਾਂਗਰਸੀ ਨੇ, ਬੋਕਰ ਵਾਲੇ ਨੇ। ਇਹ ਜ਼ਿੰਮੇਵਾਰ ਇਹਨਾਂ ਗੱਲਾਂ ਦੇ ਸਾਰੇ ਇਹ ਆ ਬਾਈ। ਮੈਂ ਪਿੱਛੇ ਇੱਕ ਮੁੱਦਾ ਚੱਕਿਆ ਸੀਗਾ, ਵੀ ਇਹਨਾਂ ਨੇ ਸੀਐਮ ਸਿਕਿਉਰਿਟੀ ਦੇ ਵਿੱਚ ਸ਼ੁਰੂ ਕੀਤਾ ਬਾਦਲਾਂ ਨੇ ਕੰਮ।
ਹੂੰ
ਸੀਐਮ ਸਿਕਿਉਰਿਟੀ ਦੇ ਵਿੱਚ ਇਹਨਾਂ ਨੇ ਬਾਹਰਲੇ ਸੂਬਿਆਂ ਦੇ ਬੰਦੇ ਲਿਆ ਕੇ ਫਿੱਟ ਕਰਤੇ, ਹੌਲਦਾਰ ਤੋਂ ਲੈ ਕੇ ਸਿਪਾਹੀ ਤੋਂ ਲੈ ਕੇ ਸਬ ਇੰਸਪੈਕਟਰ, ਇੰਸਪੈਕਟਰ, ਸਿੱਧੀ ਇੰਸਪੈਕਟਰ ਦੀ ਭਰਤੀ ਪੰਜਾਬ ਪੁਲਿਸ 'ਚ ਬੰਦ ਹੈ, ਸਿੱਧੇ ਇੰਸਪੈਕਟਰ ਭਰਤੀ ਕੀਤੇ ਸੀਐਮ ਸਿਕਿਉਰਿਟੀ ਦੇ ਵਿੱਚ, ਡੀਐਸਪੀ ਭਰਤੀ ਕੀਤੇ।
ਹੂੰ
ਉਹ ਮੈਂ ਮੁੱਦਾ ਚੱਕਿਆ।
ਹੂੰ
ਉਹ ਪਹਿਲਾਂ ਬੈੱਡ ਲਾਇਆ ਬਾਦਲਾਂ ਨੇ, ਫਿਰ ਬੈੱਡ ਦਾ ਕੰਮ ਕਾਂਗਰਸੀਆਂ ਨੇ, ਹੁਣ ਇਹ ਵੀ ਕਰ ਰਹੇ ਨੇ।
ਹੂੰ
ਉੱਥੇ ਸਾਡਾ ਮੰਨ ਲਓ ਜਿਹੜਾ ਬੰਦਾ ਸਾਡਾ ਕੋਈ ਪੰਜਾਬ ਪੁਲਿਸ ਦਾ ਬੰਦਾ, ਕੋਈ ਇੰਸਪੈਕਟਰ ਰੈਂਕ ਦਾ ਬੰਦਾ, ਕੋਈ ਸਬ ਇੰਸਪੈਕਟਰ ਬਣਿਆ ਵਾ, ਕੋਈ ਡੀਐਸਪੀ ਬਣਿਆ, ਉਹਦੀ ਸੀਨੀਅਰਟੀ ਖਤਮ ਕਰਤੀ, ਕਿਉਂਕਿ ਉਹ ਸਾਰੇ ਹੀ ਚੱਕ ਕੇ ਉੱਥੋਂ ਸੀਐਮ ਸਿਕਿਉਰਿਟੀ ਵਾਲੇ ਪੰਜਾਬ ਪੁਲਿਸ 'ਚ ਮਰਜ ਕਰਤੇ, ਨੰਬਰ ਦੇ ਦੇ ਵੱਖ-ਵੱਖ ਉਹਨਾਂ ਨੂੰ।
ਹੂੰ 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 ਬਿਲਕੁਲ।
ਇਹ ਕੀ ਹੋ ਰਿਹਾ ਯਾਰ, ਇਹ ਕਿੰਨੇ ਚਿਰ ਤੋਂ ਹੋ ਰਿਹਾ ਤੇ ਅਸੀਂ ਚੁੱਪ ਬੈਠੇ ਆ, ਕੋਈ ਸੁਣਨ ਨੂੰ ਤਿਆਰ ਨਹੀਂ ਹੈਗਾ ਇਹਨਾਂ ਗੱਲਾਂ ਨੂੰ।
ਹੂੰ
ਤਾਂ ਇਸ ਲਈ ਸਾਨੂੰ ਬੇਨਤੀ ਆ, ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ, ਭਰਾਵੋ ਮੁੱਦਾ ਬਹੁਤ ਵੱਡਾ ਹੈ।
ਜਗਤਪੁਰਾ ਪਿੰਡ ਦੇ ਵਿੱਚ ਇਕੱਠ ਹੋਇਆ ਹੈ। ਇੱਥੇ ਸਰਬਸੰਮਤੀ ਦੇ ਨਾਲ ਇੱਕ ਪ੍ਰਵਾਸੀ ਨੂੰ ਸਰਪੰਚ ਚੁਣਨ ਦੀ ਤਿਆਰੀ ਹੋ ਰਹੀ ਹੈ। ਦਰਅਸਲ ਐਮਐਲਏ ਦੀ ਕਿਹਾ ਜਾ ਰਿਹਾ ਹੈ ਕਿ ਇੱਥੇ ਤੂਤੀ ਬੋਲਦੀ ਹੈ। ਸਾਡੇ ਨਾਲ ਬਾਈ lakha Sidhana ਮੌਜੂਦ ਹੈ। ਬਾਈ, ਆਮ ਆਦਮੀ ਪਾਰਟੀ ਦਾ ਇੱਕ ਸੁਪਨਾ ਸੀ, ਕਹਿੰਦੇ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਰੰਗਲਾ ਪੰਜਾਬ ਬਣਾਵਾਂਗੇ, ਇਸ ਰੰਗਲੇ ਪੰਜਾਬ ਦੇ ਵਿੱਚ ਰੰਗ ਬਰੰਗੇ ਫੁੱਲ ਨੇ ਤੇ ਉਹਨਾਂ 'ਚ ਹੁਣ ਮੈਨੂੰ ਲੱਗਦਾ ਪ੍ਰਵਾਸੀ ਵੀ ਕਹਿੰਦੇ ਸਰਪੰਚ ਬਣਵਾਵਾਂਗੇ।
ਦੇਖੋ, ਇਹ ਦੇਸ਼ ਹੀ ਇੱਕ ਫੁੱਲਾਂ ਦਾ ਕਹਿੰਦੇ ਗੁਲਦਸਤਾ, ਇੱਕ ਰਾਜਾਂ ਦਾ ਸੰਘ, ਇੱਕ ਸਮੂਹ ਆ, ਰਾਜਾਂ ਦਾ ਇਕੱਠ ਹੈ, ਇਹ ਸੰਵਿਧਾਨ ਵੀ ਕਹਿੰਦਾ।
ਹੂੰ
ਪਰ ਹਰ ਸੂਬੇ ਨੂੰ ਆਪਣੇ ਹੱਕਾਂ ਲਈ, ਆਪਣੇ ਅਧਿਕਾਰਾਂ ਲਈ ਲੜਨ ਦਾ ਪੂਰਾ ਉਹਦਾ ਫਰਜ਼ ਬਣਦਾ, ਉਹਦਾ ਹੱਕ ਹੈ।
ਹੂੰ
ਤੁਸੀਂ ਦੇਖੋਗੇ ਦੱਖਣ ਵਾਲੇ ਲੋਕ ਵੀ, ਤੁਸੀਂ ਬੰਗਾਲ ਵਾਲੇ ਵੀ ਦੇਖੋਗੇ, ਤਾਂ ਉਹਨਾਂ ਨੂੰ ਆਪਣੀ ਪਛਾਣ, ਆਪਣਾ ਵਿਰਸਾ, ਆਪਣਾ ਸੱਭਿਆਚਾਰ, ਆਪਣੀ ਬੋਲੀ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰੀ ਹੈ। ਉਹ ਲੜ ਰਹੇ ਨੇ, ਉਹ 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 ਸਮਝੌਤਾ ਨਹੀਂ ਕਰਦੇ ਇਹਨਾਂ ਗੱਲਾਂ ਨੂੰ ਲੈ ਕੇ ਕਿਸੇ ਪ੍ਰਕਾਰ ਦਾ।
ਹੂੰ
ਸਾਡੇ ਵਾਲਿਆਂ ਨੂੰ ਪੈਸਾ ਸੱਟ, ਜੋ ਮਰਜ਼ੀ ਕਰ ਲਾ।
ਹੂੰ
ਅਸੀਂ ਇਸ ਪਾਵੇ ਨੂੰ ਪਹੁੰਚੇ ਹਾਂ, ਜਿਹੜੇ ਪਿੰਡ ਆਪਾਂ ਖੜੇ ਹਾਂ, ਜਗਤਪੁਰਾ ਪਿੰਡ ਹੈ, ਪਿੰਡ ਦੀ ਵੋਟ ਆ ਨੌ ਸੌ, ਪ੍ਰਵਾਸੀਆਂ ਦੀ ਵੋਟ ਆ ਪੈਂਹਠ ਸੌ।
ਹੂੰ ਹੂੰ
ਪੈਂਹਠ ਸੌ ਵੋਟ ਪ੍ਰਵਾਸੀਆਂ ਦੀ ਇੱਥੇ ਜਿਹੜੀ ਇਹਨਾਂ ਲੋਕਾਂ ਦੀ ਜ਼ਮੀਨ ਅਕਵਾਇਰ ਕੀਤੀ ਅੱਜ ਤੋਂ ਵੀਹ ਸਾਲ ਪਹਿਲਾਂ, ਉਹ ਜ਼ਮੀਨ ਦੇ ਉੱਤੇ ਨਜਾਇਜ਼ ਤੌਰ ਦੇ ਉੱਤੇ ਕਲੋਨੀ ਬਣਾ ਕੇ ਉਹਨਾਂ ਦੀ ਪੈਂਹਠ ਸੌ ਵੋਟ ਬਣਾਤੀ।
ਹੂੰ
ਹੋਰ ਕਮਾਲ ਦੀ ਗੱਲ ਦੇਖੋ, ਇਹ ਵੋਟ ਕਿਵੇਂ ਬਣੀ? ਜਿਹੜੇ ਇਹਨਾਂ ਦੇ ਘਰ ਨੇ, ਮੰਨ ਲਓ ਜੇ ਨੌ ਸੌ ਵੋਟ ਆ ਤਾਂ ਦੋ ਸੌ ਘਰ ਹੋਣਾ, ਡੇਢ ਸੌ ਪੌਣੇ ਤੋਂ ਦੋ ਸੌ ਘਰ ਹੋਣਾ, ਇੱਕ ਸੌ ਅੱਸੀ ਘਰ ਨੇ।
ਹੂੰ ਇੱਕ ਸੌ ਅੱਸੀ ਕਰ ਰਹੇ।
ਇੱਕ ਘਰ ਨੂੰ ਵੰਡਿਆ, ਇੱਕ ਘਰ ਦੇ ਸੌ ਵੋਟਾਂ, ਮੰਨ ਲਓ ਸੌ ਵੋਟਾਂ ਕੋਈ ਮਹਿੰਦਰ ਸਿੰਘ ਆ, ਕੋਈ ਕਰਨੈਲ ਸਿੰਘ ਆ, ਕੋਈ ਜਰਨੈਲ ਸਿੰਘ ਆ, ਕੋਈ ਦਰਸ਼ਨ ਸਿੰਘ ਆ, ਸੌ ਵੋਟ ਉਹਦੇ ਕਰਨੈਲ ਸਿੰਘ ਦੇ ਪਤੇ ਦੇ ਬਣਾਤੀ, ਸੌ ਵੋਟ ਮਹਿੰਦਰ ਸਿੰਘ ਦੇ ਪਤੇ ਦੇ ਬਣਾਤੀ, ਸੌ ਵੋਟ ਦਰਸ਼ਨ ਸਿੰਘ ਦੇ ਪਤੇ ਦੇ ਬਣਾਤੀ, ਉਹਨਾਂ ਦੇ ਐਡਰੈਸ ਤੇ, ਟਿਕਾਣੇ ਤੇ, ਪਤੇ ਤੇ ਵੋਟਾਂ ਬਣਾਤੀਆਂ।
ਹੂੰ
ਕੱਲ੍ਹ ਨੂੰ ਆਧਾਰ ਕਾਰਡ ਉਹਨਾਂ ਦਾ ਪਤਾ ਹੋਊਗਾ, ਉਹ ਕੱਲ੍ਹ ਨੂੰ ਆਏ ਕਹਿਣਗੇ ਜੀ ਆਹ ਦੇਖੋ, ਆਹ ਘਰ ਨੰਬਰ ਮੇਰੇ ਆਧਾਰ ਕਾਰਡ ਤੇ ਆ, ਆਹ ਘਰ ਨੰਬਰ ਮੇਰੇ ਵੋਟਰ ਕਾਰਡ ਤੇ ਆ, ਤਾਂ ਘਰ ਹੀ ਮੇਰਾ, ਤੂੰ ਬਾਹਰ ਨਿਕਲ।
ਹੂੰ
ਜਿਹੜੇ ਪੈਂਹਠ ਸੌ ਆ ਤੇ ਨੌ ਸੌ ਦਾ ਕੀ ਵੱਟਿਆ ਜਾਣਾ ਇੱਥੇ?
ਹੂੰ
ਇਹ ਵੀਰ ਦਵਿੰਦਰ ਜਿਹੜਾ ਐਮਐਲਏ ਰਿਹਾ ਕਾਂਗਰਸ ਵੇਲੇ, ਉਹਨੇ ਕੰਡੇ ਬੀਜੇ ਇਹ।
ਹੂੰ
ਅੱਛਾ, ਫਿਰ ਉਦੋਂ ਬਾਅਦ ਕੀ ਹੋਇਆ? ਇੱਥੇ ਕੁਲਵੰਤ ਸਿੰਘ ਹੁਣ ਆ ਗਿਆ ਝਾੜੂ ਵਾਲਾ, ਇਹ ਇਹਨੇ ਚੱਕ ਕੇ ਉਹ ਸ਼ਰੇਆਮ ਐਲਾਨ ਕਰਤਾ, ਵੋਟਾਂ ਦਾ ਵੀ ਬਣਾਤੀਆਂ, ਤੇ ਉਹ ਇਹ ਗਏ ਵੀ ਪਿੰਡ ਵਾਲੇ, ਇਹਨਾਂ ਨੂੰ ਕਹਿੰਦਾ ਮੈਂ ਕੁਝ ਕਰ ਨਹੀਂ ਸਕਦਾ।
ਹੂੰ
ਹਾਲਾਂਕਿ ਕੰਡੇ ਉਹਦੇ ਵੀ ਬੀਜੇ ਹੋਏ ਨੇ, ਸ਼ਰੇਆਮ ਕਹਿ ਰਿਹਾ ਵੀ ਹੁਣ ਸਰਪੰਚ ਵੀ ਤੁਹਾਡੇ ਬਣਨਗੇ।
ਹੂੰ
ਤਾਂ ਇਹ ਜਿਹੜੀ ਗੱਲ ਆ, ਹੁਣ ਇਹ ਪਿੰਡ ਕਿੱਥੇ ਖੜੂਗਾ? ਸੱਤ ਵਾਰਡਾਂ 'ਚ ਪਿੰਡ ਵੰਡਤਾ, ਛੇ ਵਾਰਡ ਸਾਰੇ ਪ੍ਰਵਾਸੀਆਂ ਦੇ, ਇੱਕ ਵਾਰਡ ਪੰਜਾਬੀਆਂ ਦਾ, ਇਹਨਾਂ ਦਾ ਪਿੰਡ ਵਾਲਿਆਂ ਦਾ।
ਹੂੰ ਹੂੰ
ਇਹ ਆਪਣੇ ਬੰਦੇ ਖੜੇ ਕਰਨਗੇ ਛੇ ਵਾਰਡਾਂ 'ਚੋਂ, ਮੈਂਬਰ ਫਾਰਮ ਭਰਨਗੇ, ਕਾਗਜ਼ ਭਰਨਗੇ, ਉਹਦੇ ਗਵਾਹ ਚਾਹੀਦੇ ਹੁੰਦੇ ਆ। ਉਹ ਕਹਿੰਦੇ ਗਵਾਹ ਹੀ ਨਹੀਂ ਬਣਦੇ ਤੁਹਾਡੇ, ਇਹ ਤਾਂ ਖਤਮ ਹੈ ਯਾਰ, ਇੱਕ ਪਿੰਡ ਹੀ ਖਤਮ ਕਰਤਾ ਤੁਸੀਂ।
ਹੂੰ ਹੂੰ
ਅਸੀਂ ਕਿਸੇ ਮਨੁੱਖਤਾ ਦੇ ਵਿਰੋਧ 'ਚ ਨਹੀਂ ਆ, ਕਿਸੇ ਬੰਦੇ ਦੇ, ਕਿਸੇ ਇਨਸਾਨ ਦੇ ਵਿਰੋਧ 'ਚ ਨਹੀਂ ਆ, ਪਰ ਤੁਸੀਂ ਜੇ ਪੰਜਾਬ ਨੂੰ ਮੈਂ ਖਤਮ ਕਰਨ ਲੱਗ ਗਏ, ਸਾਡੀ ਹੋਂਦ ਨੂੰ ਖਤਮ ਕਰਨ ਲੱਗ ਗਏ ਆ ਕੇ, ਅਸੀਂ ਬੋਲਾਂਗੇ ਵੀ ਨਾ।
ਹੂੰ
ਜਿਹੜੇ ਹਾਲਾਤ ਬਣੇ ਹੋਏ ਨੇ ਇਸ ਪਿੰਡ ਦੇ, ਇਸ ਪਿੰਡ ਦੇ ਕੀ ਆਲੇ ਦੁਆਲੇ ਸਾਰੇ ਪਿੰਡਾਂ ਦੇ ਨੇ ਯਾਰ, ਆ ਸਾਰਾ ਜਿੰਨਾ ਏਰੀਆ ਇਹ ਮੋਹਾਲੀ, ਜਿੰਨਾ ਮੈਂ ਕਹਿੰਦਾ ਜੀਰਕਪੁਰ, ਡੇਰਾਬੱਸੀ, ਖਰੜ, ਮੋਹਾਲੀ, ਜਿੰਨਾ ਆ ਸਾਰਾ ਪਿੰਡ, ਇਹਨਾਂ ਨੇ ਪਿੰਡ, ਸਾਰ ਪਿੰਡ ਦੇ ਹਾਲਾਤ ਇਹ ਨੇ।
ਹੂੰ ਜਿੰਨਾ ਪੁਆਧ ਦੇ ਨਾਲ ਲੱਗਦੇ। ਹੂੰ
ਪਰ ਮੈਂ ਇਹਨਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਕਸੂਰਵਾਰ ਮੰਨਦਾ ਵੀ ਅੱਜ ਜਗਤਪੁਰੇ ਦੇ ਵਿੱਚ ਇਹ ਮਾਹੌਲ ਬਣਿਆ ਤਾਂ ਇਹ ਲੋਕ ਉੱਠ ਖੜੇ ਹੋਏ।
ਹੂੰ ਹੂੰ
ਇਹ ਪਹਿਲਾਂ ਕਿਉਂ ਨਹੀਂ ਬੋਲੇ ਬਈ? ਇਹ ਦੂਜੇ ਪਿੰਡਾਂ ਦੇ ਨਾਲ ਕਿਉਂ ਨਹੀਂ ਖੜੇ ਜਾ ਕੇ?
ਹੂੰ
ਅੱਜ ਦੂਜੇ ਪਿੰਡ ਕਿਉਂ ਨਹੀਂ ਖੜ ਰਹੇ ਇਸ ਪਿੰਡ ਦੇ ਨਾਲ ਆ ਕੇ? ਚੁੱਪ ਨੇ।
ਹੂੰ
ਇਹ ਗੱਲ ਤਾਂ ਉਧਰ ਵੀ ਜਾਣੀ ਆ, ਛਿੱਤਰ ਤਾਂ ਉਹਨਾਂ ਦਾ ਹੀ ਫਿਰਨਾ, ਮੈਂਬਰ ਸਰਪੰਚ ਉਹਨਾਂ ਦੇ ਵੀ ਦੂਜੇ ਬਣਨੇ ਆ, ਉਹ ਉਹਦੇ ਉੱਠਣਗੇ, ਉਹਦੇ ਚੁੱਪ ਹੋਣਗੇ।
ਹੂੰ ਹੂੰ
ਸਾਡੀ ਬਿਮਾਰੀ ਇਹ ਹੋ ਗਈ ਵੀ ਜਿਹਦੇ ਘਰੇ ਅੱਗ ਲੱਗਦੀ ਉਹ ਉਹੀ ਰੌਲਾ ਪਾਉਂਦਾ, ਉਹ ਅੱਗ ਲੱਗ ਗਈ, ਅੱਗ ਲੱਗ ਗਈ। ਦੂਜੇ ਕਹਿੰਦੇ ਨਾ ਨਾ ਤੇਰੇ ਇਹੂ ਸਾਡੇ ਦਾ ਬਸੰਤਰ ਹੈ।
ਹੂੰ
ਜਿੱਦੇ ਸੇਕ ਪਿੱਠ ਨੂੰ ਲੱਗਦਾ ਉਹਦੇ ਆ ਕੇ ਚੀਕਾਂ ਮਾਰਦੇ ਆ ਲੋਕ।
ਹੂੰ
ਇਸ ਕਰਕੇ ਸਾਡੇ ਲਈ ਇਹ ਬਹੁਤ ਵੱਡਾ ਇਹ ਇੱਕ ਸਵਾਲ ਖੜਾ ਹੋਗਾ ਸਮੁੱਚੇ ਪੰਜਾਬੀਆਂ ਦੇ ਲਈ। ਸਾਡੀ ਹੋਂਦ ਤੇ ਖਤਰਾ, ਵਾਰ-ਵਾਰ ਗੱਲ ਆਈ ਇੱਥੇ ਸਟੇਜ ਤੇ, ਸਾਡੇ ਵਜੂਦ ਤੇ ਖਤਰਾ, ਇਹੀ ਤਾਂ ਗੱਲਾਂ ਕਰ ਰਹੇ ਹਾਂ।
ਹੂੰ ਬਈ ਇਕੱਠ ਚੋਂ ਹੱਲ ਕੀ ਕੱਢਿਆ, ਹੱਲ ਕੀ ਨਿਕਲਿਆ ਹੁਣ?
ਹੱਲ ਵੀਰ ਮੇਰੇ ਆ ਸੁਣ ਲਾ, ਹੱਲ ਹੁਣ ਤੂੰ ਕੀ ਕਰੇਗਾ? ਹੱਲ ਇਹ ਇੱਕ ਪਿੰਡ ਨਹੀਂ ਕਰ ਸਕਦਾ, ਸਾਰਾ ਪੰਜਾਬ ਹੱਲ ਕਰੂਗਾ।
ਹੂੰ
ਤੁਸੀਂ ਜੇ ਹਿਮਾਚਲ ਨੂੰ, ਉੱਤਰਾਖੰਡ ਨੂੰ, ਤੁਸੀਂ ਰਾਜਸਥਾਨ ਨੂੰ, ਤੁਸੀਂ ਨਾਗਾਲੈਂਡ ਨੂੰ, ਤੁਸੀਂ ਤੇਲੰਗਾਨਾ ਨੂੰ, ਤੁਸੀਂ ਮਿਜ਼ੋਰਮ ਨੂੰ ਵਿਸ਼ੇਸ਼ ਅਧਿਕਾਰ ਦੇ ਸਕਦੇ ਆ, ਧਾਰਾ ਤਿੰਨ ਸੌ ਇਕਹੱਤਰ ਤਹਿਤ ਉਹਨਾਂ ਕੋਲ ਆਪਣੇ ਅਧਿਕਾਰ ਹੈ। ਤੁਸੀਂ ਵੋਟ ਨਹੀਂ ਬਣਾ ਸਕਦੇ ਉੱਥੇ ਜਾ ਕੇ, ਤੁਸੀਂ ਜ਼ਮੀਨ ਨਹੀਂ ਲੈ ਸਕਦੇ ਉੱਥੇ ਜਾ ਕੇ, ਤੁਸੀਂ ਹਿਮਾਚਲ ਜਾਓ ਨੌਕਰੀ ਨਹੀਂ ਲੈ ਸਕਦੇ ਜਾ ਕੇ, ਤੇ ਪੰਜਾਬ ਕੋਲ ਅਧਿਕਾਰ ਕਿਉਂ ਨਹੀਂ ਹੈਗੇ ਉਹ?
ਹੂੰ ਹੂੰ ਹੂੰ
ਇਹੀ ਰੌਲਾ ਸੁਖਪਾਲ ਸਿੰਘ ਖਹਿਰੇ ਨੇ ਪਾਇਆ ਸੀ, ਇੱਕ ਮਤਾ ਲਿਆਂਦਾ ਸੀਗਾ ਵੀ ਇਸ ਮਤੇ ਦੇ ਉੱਤੇ ਬਹਿਸ ਹੋਵੇ, ਇਹ ਤੇ ਬਿੱਲ ਬਣੇ, ਇਹ ਤੇ ਕਾਨੂੰਨ ਬਣਨਾ ਚਾਹੀਦਾ ਵੀ ਇਹ ਜਿਹੜੀ ਜ਼ਮੀਨ ਤੇ ਬਾਹਰਲਾ ਬੰਦਾ ਕੋਈ ਆ ਕੇ ਇੱਥੇ ਨੌਕਰੀ ਨਾ ਲੈ ਸਕੇ।
ਹੂੰ
ਪਰ ਨਹੀਂ ਉਹਦੇ ਕੋਈ ਗੱਲ ਕਰਨ ਨੂੰ ਤਿਆਰ ਹੈਗਾ।
ਹੂੰ
ਹੁਣ ਜਿਹਦੀ ਵੋਟ ਵੱਧ ਗਈ ਹੁਣ ਐਮਐਲਏ ਇਹਨਾਂ ਦੀ ਕਿਉਂ ਨਹੀਂ ਸੁਣ ਰਿਹਾ? ਉਹ ਉਹਨੂੰ ਪੈਂਹਠ ਸੌ ਵੋਟ ਦਿਖਦੀ ਹੈ, ਉਹ ਨੌ ਸੌ ਵੋਟ ਲਈ ਕੀ ਮੰਨ, ਜਿਹਦੀ ਵੋਟ ਆ ਉਹਦੀ ਸੁਣਵਾਈ ਹੋਣੀ ਹੈ, ਜਿਹੜੇ ਹਿਸਾਬ ਨਾਲ ਚੱਲਦਾ ਲੋਕਤੰਤਰ।
ਹੂੰ
ਤਾਂ ਸਾਨੂੰ ਅੱਜ ਲੋੜ ਹੈ, ਅਸੀਂ ਸੈਂਟਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਦਿੱਲੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਪੰਜਾਬ ਨੂੰ ਮਾਰ ਰਹੇ ਹੋ, ਤੁਸੀਂ ਪੰਜਾਬ ਨੂੰ ਖਤਮ ਕਰ, ਤੁਸੀਂ ਆਪਣੀ ਢਾਲ ਖਤਮ ਕਰ ਰਹੇ ਹੋ।
ਹੂੰ
ਇਹ ਸਿੱਖ, ਇਹ ਪੰਜਾਬੀ ਤੁਹਾਡੀ ਢਾਲ ਰਹੇ ਨੇ, ਤੁਹਾਡੀ ਖਾਤਰ ਹੁਣ ਤੱਕ ਇਹਨਾਂ ਨੇ ਆਪਣੀਆਂ ਹਿੱਕਾਂ ਡਾਹ ਕੇ ਇਹ ਲੜੇ ਨੇ।
ਹੂੰ
ਤੁਸੀਂ ਆਪਣੀ ਢਾਲ ਹੀ ਮਾਰ ਲਈ, ਤੁਸੀਂ ਆਪਣੀ ਕੰਧ ਹੀ ਤੋੜ ਲਈ, ਖਤਮ ਕਰਤੀ, ਤਾਂ ਦੁਸ਼ਮਣ ਤਾਂ ਫਿਰ ਤੁਹਾਡੇ ਚਾਰ ਚੁਫੇਰੇ ਤੁਹਾਨੂੰ ਘੇਰੀ ਖੜਾ।
ਹੂੰ
ਤੁਸੀਂ ਕੀ ਕਰ ਰਹੇ ਹੋ ਸਾਡੇ ਨਾਲ? ਸਾਡੀ ਹਰ ਗੱਲ ਤੇ ਹਮਲਾ ਕਰ ਰਹੇ ਹੋ ਯਾਰ, ਸਾਡੀ ਹੋਂਦ ਤੇ ਹਮਲਾ ਕਰਤਾ, ਸਾਡੀ ਬੋਲੀ ਨੂੰ ਮਾਰਿਆ, ਪਾਣੀ ਸਾਡੇ ਹਾਲਾਤ ਦੇਖੋ, ਆ ਪਾਪਾ ਜ਼ਹਿਰਾਂ ਮਾਰਤੇ ਆ, ਸਾਰਾ ਦੱਖਣੀ ਮਾਲਵਾ ਲੈ ਕੇ ਹੋਰ ਫਾਜ਼ਿਲਕਾ ਤੋਂ ਲੈ ਕੇ ਆ ਸਾਰਾ ਮੋਗਾ, ਮੁਕਤਸਰ, ਫਰੀਦਕੋਟ ਦੇ ਪਿੰਡ, ਉਹ ਰਾਜਸਥਾਨ ਤੱਕ ਦੇ ਪਿੰਡ ਸਾਰੇ ਕੈਂਸਰ ਨਾਲ ਮਰ ਚੱਲੇ, ਕਾਲੀ ਪੀਲੀਏ ਨਾਲ ਮਰ ਚੱਲੇ, ਜਵਾਕ ਸਾਡੇ ਮਰ ਚੱਲੇ ਸਾਲ ਸਾਲ ਦੇ ਉੱਥੇ ਹਸਪਤਾਲਾਂ 'ਚ ਭਰੇ ਪਏ ਨੇ।
ਹੂੰ ਹੂੰ ਹੂੰ
ਯਾਨੀ ਸਾਡੇ ਤੇ ਹੋ ਕੀ ਰਿਹਾ ਹੁਣ? ਅਸੀਂ ਕਿੰਨ ਮੈਂ ਕਿੰਨੇ ਚਿਰ ਦਾ ਕਲਪਦਾ ਫਿਰਦਾ, ਪਿੱਟਦਾ ਫਿਰਦਾ ਇਹਨਾਂ ਗੱਲਾਂ ਨੂੰ ਲੈ ਕੇ, ਮੇਰੇ ਖਿਲਾਫ ਹੋ ਜਾਂਦੇ ਲੋਕ, ਤੂੰ ਯਾਰ ਐਂ ਕਰਦਾ, ਤੂੰ ਐਂ ਕਰਦਾ।
ਹੂੰ
ਪਰ ਮੈਂ ਅੱਜ ਗੱਲ ਕਹਿਣਾ, ਜਿਹੜੀਆਂ ਗੱਲਾਂ ਮੈਂ
ਲੋਕ ਤਾਂ ਕਹਿੰਦੇ ਲੱਖਾ ਪ੍ਰਵਾਸੀਆਂ ਦੇ ਖਿਲਾਫ ਆ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੈਂ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਹੈ, ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ, ਸਰਬ ਸਾਂਝੀਵਾਲਤਾ ਦੀ ਗੱਲ।
ਹੂੰ
ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ, ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ ਆ।
ਹੂੰ।